ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੋਟੇ ਵੀਰ ਸਿੱਧੂ ਮੂਸੇਵਾਲੇ ਦੀ ਆਉਣ ਦੀ ਖੁਸ਼ੀ ਦੇ ਵਿੱਚ ਲੋਕੀ ਭੰਗੜੇ ਤੇ ਖੁਸ਼ੀਆਂ ਮਨਾ ਰਹੇ ਹਨ।
ਅੱਜ ਇੰਨੀ ਖੁਸ਼ੀ ਹੈ ਵੀ ਜੇ ਮੇਰੇ ਬਾਪੂ ਨੇ ਸਿੱਧੂ ਜਾਣ ਤੋਂ ਥਾਪੀ ਮਾਰੀ ਸੀ ਤੇ ਮੈਂ ਆਪਾਂ ਕਿਤੇ ਥਾਪੀ ਨਹੀਂ ਜਾਣਾ ਸੀ। ਅੱਜ ਮੈਨੂੰ ਐ ਲੱਗਦਾ ਵੀ ਮੈਂ ਹੀ ਮਾਰਾਂ।
ਤੇ ਪਹਿਲਾਂ ਹੀ ਹੋਲੀ ਦਾ ਜਸ਼ਨ ਵੀ ਪਹਿਲਾਂ ਹੀ ਮਨਾ ਰਹੇ ਹਨ। ਦੇਖੋ ਕਿੰਨੀ ਖੁਸ਼ੀ ਆ ਲੋਕਾਂ ਦੇ ਵਿੱਚ, ਦੇਖੋ ਕਿੰਨੇ ਲੋਕ ਖੁਸ਼ ਨੇ ਤੇ ਆਪਣੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਨ, ਮਠਿਆਈਆਂ ਵੰਡ ਰਹੇ ਹਨ। ਪੂਰੇ ਪੰਜਾਬ ਦੇ ਵਿੱਚ ਹੀ ਮਨਾ ਰਹੀ ਹੋ ਰਹੀ ਹੈ। ਉਹਨਾਂ ਦੀ ਹਵੇਲੀ ਦੇ ਵਿੱਚ ਦੇਖੋ ਕਿੰਨੀ ਰੌਣਕ ਆ ਛੋਟੇ ਵੀਰ ਸ਼ੁਭਦੀਪ ਨੂੰ ਦੇਖਣ ਲਈ। ਦੇਖੋ ਸਿੱਧੂ ਦੀ ਹਵੇਲੀ ਦੇ ਬਾਹਰ ਲੋਕਾਂ ਦਾ ਜਮਾਵੜਾ ਕਿੰਨਾ ਲੱਗਿਆ ਹੋਇਆ ਹੈ ਤੇ ਇਹ ਲੋਕ ਜਲਦ ਤੋਂ ਜਲਦ ਆਪਣੇ ਸਿੱਧੂ ਦੇ ਛੋਟੇ ਭਰਾ ਨੂੰ ਵੇਖਣ ਲਈ, ਇੱਕ ਦੀਦਾਰ ਕਰਨ ਲਈ ਉਤਸੁਕ ਹਨ। ਤੇ ਦੇਖੋ ਭੰਗੜੇ ਪੈਂਦੇ ਆ, ਦੇਖੋ ਭੰਗੜੇ ਕਿੱਦਾਂ ਪੈ ਰਹੇ ਨੇ। ਚਾਰੋਂ ਤਰਫ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ, ਜੋ ਕਿ ਸਿੱਧੂ ਦੇ ਜਾਣ ਤੋਂ ਪਿੱਛੋਂ 2 ਸਾਲ ਤੱਕ ਇਸ ਹਵੇਲੀ ਦੇ ਵਿੱਚ ਅੰਧੇਰਾ ਹੋਇਆ ਸੀਗਾ, ਜੋ ਛਾਇਆ ਹੋਇਆ ਸੀਗਾ, ਅੱਜ ਉਹ ਚਾਨਣ ਹੋ ਗਿਆ ਹੈ। ਤੇ ਲੋਕਾਂ ਵਿੱਚ ਇੰਨਾ ਉਤਸ਼ਾਹ, ਇੰਨਾ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡਾਂ ਨੇ ਉੱਥੇ ਆ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਜੀ ਤੁਸੀਂ ਅੱਗੇ ਦੇਖ ਹੀ ਰਹੇ ਹੋ ਵੀਡੀਓ 'ਚ ਕਿੰਨੀਆਂ ਖੁਸ਼ੀਆਂ ਮਨਾ ਰਹੇ ਆ ਲੋਕ। ਤੇ ਇਹ ਤਾਂ ਹੁਣ ਇੱਕ ਸਿੱਧੂ ਦੀ ਮਾਂ ਨੂੰ ਤੇ ਉਹਦੇ ਪਿਓ ਨੂੰ ਦਿਲੋਂ ਪੁੱਛੋ ਕਿ ਕਿੰਨਾ ਉਹਨਾਂ ਦੇ ਅੰਦਰ ਦੁੱਖ ਸੀਗਾ, ਜੋ ਕਿ ਅੱਜ ਉਹਨਾਂ ਦੇ ਅੰਦਰ ਆਤਮਾ ਜੋ ਅੱਜ ਪ੍ਰਸੰਨ ਹੋਈ ਹੈ, ਇਹ ਤਾਂ ਉਹ ਹੀ ਜਾਣਦੇ ਆ। ਸਿੱਧੂ ਮੂਸੇਵਾਲੇ ਦੇ ਘਰ ਵਿੱਚ ਬਹੁਤ ਖੁਸ਼ੀਆਂ ਭਰਿਆ ਮਾਹੌਲ ਦਾ ਹੋ ਰਿਹਾ ਹੈ ਤੇ 2 ਸਾਲ ਬਾਅਦ ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਰੌਣਕਾਂ ਤੇ ਭੰਗੜੇ ਪੈ ਰਹੇ ਹਨ। ਤੇ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਵਿੱਚ ਇੰਨੀ ਖੁਸ਼ੀ ਹੈ ਕਿ ਪੰਜਾਬ, ਪੂਰੇ ਇੰਡੀਆ, ਪੂਰੇ ਇੰਟਰਨੈਸ਼ਨਲ ਦੇ ਵਿੱਚ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਹੈ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦਬਾ ਕੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਹਰ ਇੱਕ ਤੱਕ ਪਹੁੰਚ ਜਾਏ।